ਜੀ ਪੁਤਿਆ ਦਾ ਪਿਛਾਰ ਰਿਪੋਰਟ ਹੈ ਨਿਸ਼ਾਨਿਰਦੇਸ਼ ਹੈ ਪੁਤਿਆ ਪੁਲਿਸ ਬੜੀ ਸਰਗਮੀ ਨਾਲ ਜਿਹੜਾ ਕ੍ਰਿਮੀਨਲ ਅਤੇ ਗੈਂਗਸਟਰ ਅੰਸਾਰ ਆਪੋ ਦੇ ਿਲ੍ਹਾਜ਼ ਵਿੱਚ ਦਰਾਂ ਦਾ ਕਾਰਵਾਈ ਕਰਦੇ ਨੇ ਵੀਤੇ ਸਮੇਂ ਕਾਫੀ ਐਕਸਚੇਂਜ ਆਫ ਫਾਇਰ ਵੀ ਹੋਈ ਉਸੇ ਨਿਯਮ ਵਿੱਚ ਕ੍ਰਿਮੀਨਲਸ ਤੇ ਗੈਂਗਸਟਰ ਦੇ ਖਿਲਾਫ ਕਾਨੂੰਨ ਕਰਦੇ ਹੋਏ ਸਾਨੂੰ ਬਹੁਤ ਵੱਡੀ ਕਾਮਯਾਬੀ ਉਗਵਾਸੇ ਲੋ ਜਿਨ੍ਹਾਂ ਐਸਪੀ ਡੀ ਗੁਰਮਨ ਸਿੰਘ ਗਾਸ ਐਸਪੀ ਸਦੀਪ ਰੰਧਾ ਸਿੰਘ ਜੀਮਾ ਡੀਐਸਪੀ ਡੀ ਅਜੇਸ਼ਨ ਹੋਤਰਾ ਡੀਐਸਪੀ ਸਿਟੀ ਮੰਨ ਸਤਨਾਮ ਸਿੰਘ ਐਸਐਚਓ ਕੋਤਵਾਲੀ ਤੇ ਇੰਚਾਰਜ ਸੀਆਈਏ ਪਟਿਆਲਾ ਇੰਸਪੈਕਟਰ ਪ੍ਰਦੀਪ ਸਿੰਘ ਬਾਜਵਾ ਦੀ ਟੀਮ ਨੇ ਇਹ ਜਿਹੜੇ ਤਿੰਨ ਦੋਸ਼ੀ ਆ ਇਹਨਾਂ ਨੂੰ ਕਾਬੂ ਕੀਤਾ ਐਂਡ ਇਹਨਾਂ ਤੋਂ ਚਾਰ ਬੱਤੀ ਬੋਰ ਦੇ ਜਿਹੜੇ ਪਿਸਟਲ ਆ ਵਧੀਆ ਕੁਆਲਿਟੀ ਦੇ ਉਹ ਬਰਾਮਦ ਹੋਏ ਇਹ ਤਿੰਨੇ ਦੋਸ਼ੀ ਦੀ ਨਗਰ ਪਟਿਆਲਾ ਪੁਰਾਣੇ ਸ਼ਹਿਰ ਦੇ ਏਰੀਆ ਦੇ ਰਹਿਣ ਵਾਲੇ ਆ ਤੇ ਇਹ ਤਿੰਨੇ ਦੋਸ਼ੀਆਂ ਤੇ ਕਮੀਰ ਤੇ ਈਸ਼ੂ ਦੇ ਤੇ ਜਿਹੜਾ ਅਰਦਾਸ਼ ਦੋਸ਼ੀ ਆ ਇਹਨਾਂ ਇਹਨਾਂ ਦੋਸ਼ੀਆਂ ਤੇ ਪਹਿਲਾਂ ਵੀ ਵਕਤ ਵਕਤ ਸੰਗੀਨ ਤਰਾ ਮੰਦ ਕਈ ਮਾਮਲੇ ਜਿਹੜੇ ਨੇ ਉਹ ਦਰਜ ਨੇ ਇਹਨਾਂ ਇਹਨਾਂ ਦੋਸ਼ੀਆਂ ਤੇ ਐਨਡੀਪੀਐਸ ਐਕਟ ਦੇ ਇਰਾਦਾ ਕਤਲ ਤੇ ਲੁੱਟ ਖੋਹ ਲਾਹੇਦੀ ਦੇ ਪਰਚੇ ਪਹਿਲਾਂ ਵੀ ਦਰਜ ਨੇ ਕਿ ਇਹਨਾਂ ਦੋਸ਼ੀਆਂ ਨੇ ਦੂਜੇ ਸਵੇਰੇ ਤੋਂ ਰਹਿਣ ਸਮਗਲ ਕਰਕੇ ਇੱਥੇ ਆਏ ਸੀ ਪਹਿਲਾਂ ਵੀ ਇਹਨਾਂ ਨੇ ਕਈ ਵੈਪਨਸ ਦੀ ਖੇਡ ਜਿਹੜੀ ਕਈ ਵਾਰੀ ਇਸ ਮਗਰ ਕੀਤੀ ਸੀ ਤੇ ਇਹਨਾਂ ਵੈਪਨਸ ਨਾਲ ਇਹਨਾਂ ਨੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਪਟਿਆਲੇ ਸ਼ਹਿਰ 'ਚ مستਬਨ ਕਾਰਵਾਈ ਕਰਦੇ ਹੋਏ ਪ੍ਰੋਐਕਟਿਵ ਪੁਲਿਸਿੰਗ ਕਰਦੇ ਹੋਏ ਪੁਜਾਰਾ ਪੁਲਿਸ ਕਿੰਨੀ ਰਸ਼ੀ ਅਰੈਸਟ ਕੀਤੇ ਇਹਨਾਂ ਕੋਲ ਚਾਰ ਵਿਅਕਤੀ ਜਿਹੜੇ ਗ੍ਰਾਮਾਦ ਹੋਏ ਆ ਤੇ ਜਿਹੜੀ ਕਿਸੇ ਵੱਡੀ ਵਾਰਦਾਤ ਨੂੰ ਇਹਨਾਂ ਨੇ ਅੰਜਾਮ ਦੇਣਾ ਸੀ ਉਸ ਵਾਰਦਾਤ ਨੂੰ ਤਾਲਿਆ ਜਾ ਸਕਦਾ ਸਰ ਵਿਅਪਰ ਦੇ ਬਾਰੇ ਕੋਈ ਇਨਫੋਰਮੇਸ਼ਨ ਹੈਂਗ ਨਾ ਇਹ ਕੋ ਬਖਾਂਸ ਦਾ ਜੀ ਬੈਕਵਰਡ ਲੇਗੇ ਮਧ ਪ੍ਰਦੇਸ਼ ਤੱਕ ਜਾ ਰਿਹਾ ਤੇ ਬੇਸਿਕਲੀ ਜਿਹੜਾ ਗੋਲਡ ਕਿਲੋ ਗੈਂਡ ਦਾ ਫੋਟਪ੍ਰਿੰਟ ਆ ਗਿਆ ਜਿੰਨ ਕੱਲਾ ਨਹੀਂ ਅਸੀਂ ਗੋਲਡ ਕਿਲੋ ਗੈਂਡ ਤੇ ਪੁਲਿਸ ਨੇ ਕਾਫੀ ਕੰਮ ਕੀਤਾ ਤੇ ਇਹਦੇ ਜਿਵੇਂ ਜਿਹੜਾ ਅੰਗੇ ਪ੍ਰਤੀਸ਼ ਮੈਨੂੰ ਲੱਗਦਾ ਕਿ ਜਿਨਾ ਕਿਤੇ ਗੋਲਡ ਕਿਲੋ ਗੈਂਡ ਦੇ ਫੋਟਪ੍ਰਿੰਟਸ ਜਿਹੜੇ ਆ ਪੀਐਸਟੀ ਨੇ ਦਰਾਂ ਸਾਡੇ ਰਸ਼ੀਦ ਤੇ ਪਈ ਜਿਹਨਾਂ ਦੀ ਅਰੈਸਟ ਜਿੱਦੋਂ ਮੌਕੇ ਤੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਆਟੋਮਾਈਜ਼ੀ ਬਾਕੀ ਉਹ ਤਫਸੀਲ ਦਾ ਵਿਸ਼ਾ ਉਹਦੇ ਬਾਰੇ ਤੁਹਾਨੂੰ ਦੱਸਾਂਗੇ ਜੀ ਅਸਲ ਵਿੱਚ thank mm -hmm. you